ਤੋਂ ਆਇਆ ਹੈ। ਸ਼ੋ ਨੰਬਰ ਛੇ ਸੌ ਬਾਨਵੇਂ ਘੋੜਾ ਲੈ ਕੇ ਆਓ ਜੀ।
ਆਹ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਜਿੰਨੇ ਵੀ ਸਿਲੈਕਟ ਕੀਤੇ ਸੀਗੇ ਲਾਸਟ ਕੰਸੋਲੇਸ਼ਨ ਵਾਲੇ ਨੇ, ਇਹ ਇਹ ਆਇਆਗਾ ਕੰਸੋਲੇਸ਼ਨ ਪ੍ਰਾਈਜ਼ ਹੈ ਇਹ। ਇਹਦੇ ਵਿੱਚ ਬਾਡੀ ਬਰੀਡ ਸਾਰਾ ਕੁਝ ਓਕੇ ਆ, ਮੂਰਾ ਦੇ ਸਿਸਟਮ, ਪਰ ਇਹ ਦਸਵੇਂ ਨੰਬਰ ਤੇ ਕਹਿ ਸਕਦੇ ਆਪਾਂ, ਦਸਵੇਂ ਨੰਬਰ ਤੇ ਝੋਟਾ ਇਹ ਆਇਆ, ਦਸਵੇਂ ਨੰਬਰ ਤੋਂ ਚੱਕੇ ਨੇ। ਉਸ ਤੋਂ ਬਾਅਦ ਨੌਵਾਂ ਨੰਬਰ ਆਪਾਂ ਦੇਖਦੇ ਹਾਂ ਕਿਹੜਾ ਹੈ। ਆ ਬੱਚੀ ਦਾ ਝੋਟਾ ਆਇਆ ਇਹ ਦਸਵੇਂ ਨੰਬਰ ਤੇ। ਆ ਜਿਹੜਾ ਝੋਟਾ ਨੌਵੇਂ ਨੰਬਰ ਤੇ ਆਇਆ,
ਸਾਹਮਣੇ ਸਾਹਮਣੇ ਜੀ। ਤਾੜੀਆਂ ਮਾਰਦੇ ਵੀ ਜੀ।
ਆ ਨੌਵੇਂ ਨੰਬਰ ਦਾ ਦੇਖ ਸਕਦੇ ਹੋ ਤੁਸੀਂ, ਨੌਵੇਂ ਨੰਬਰ ਤੇ ਦੋਸਤੋ ਝੋਟਾ ਇਹ ਆਇਆ।
ਬੁਲਾ ਦੇ।
ਆ ਅੱਠਵੇਂ ਨੰਬਰ ਤੇ ਹੈ, ਤੁਸੀਂ ਦੇਖ ਸਕਦੇ ਹੋ ਦੋਸਤੋ। ਬਹੁਤ ਹੀ ਸ਼ਾਨਦਾਰ ਝੋਟਾ ਜਿਹੜਾ ਤੁਸੀਂ ਦੇਖ ਸਕਦੇ ਹੋ ਮੂਰਾ ਦਾ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਜਦੋਂ ਘਰੋਂ ਤੁਰੇ ਸੀ ਤਾਂ ਇਹ ਸੋਚ ਕੇ ਤੁਰੇ ਸੀ ਵੀ ਸ਼ਾਇਦ ਅਸੀਂ ਦਸਾਂ ਚੋਂ ਹੀ ਨਹੀਂ ਖੜਾਂਗੇ, ਤੇ ਚਲੋ ਸਾਡੇ ਘੋੜੇ ਨੇ ਵਧੀਆ ਪਰਫਾਰਮ ਕੀਤਾ ਤੇ ਅੱਜ ਇਹ ਪਹਿਲੇ ਨੰਬਰ ਤੇ ਆਇਆ ਹੈ।
ਅੱਠਵੇਂ ਸਥਾਨ ਵਾਲਾ, ਕਮੀ ਕੋਈ ਨਹੀਂ ਕਿਸੇ ਪਾਸਿਓਂ।
ਤੇ ਸਾਨੂੰ ਸਾਰਿਆਂ ਨੂੰ ਨਾ ਵੱਡਾ ਦਿਲ ਰੱਖਣਾ ਚਾਹੀਦਾ ਜੀ।
ਅੱਠਵਾਂ ਨੰਬਰ।
ਦੋ ਸੌ ਪ੍ਰੋਗਰਾਮ ਬਹੁਤ ਵਧੀਆ ਬਾਈ ਜੀ। ਤੇ ਘੋੜੇ ਵਾਲਿਆਂ ਨੂੰ ਵੱਡਾ ਦਿਲ ਰੱਖਣਾ ਚਾਹੀਦਾ ਹੈ, ਜਿੱਥੇ ਪੋਜੀਸ਼ਨ ਮਿਲਦੀ ਹੈ ਲੈਣੀ ਚਾਹੀਦੀ ਹੈ।
ਮੁਕਾਬਲੇ ਦੋਨੇ ਪਾਸੇ ਫਸ ਗਏ ਸੀ, ਉਧਰੋਂ ਘੋੜਿਆਂ ਵਾਲੇ ਹੋ ਗਏ ਸੀ।
ਜਿਹਨੂੰ ਆਪਣੀ ਮੇਲੇ ਲੰਗਣੇ ਚ ਪਾਣੀ
ਆਹ ਸੱਤਵਾਂ ਨੰਬਰ ਦੋਸਤੋ ਤੁਸੀਂ ਦੇਖ ਰਹੇ ਹੋ, ਆਹ ਭੈਣ ਦਾ ਜਿਹੜਾ ਝੋਟਾ ਹੈ ਸੱਤਵੇਂ ਨੰਬਰ ਤੇ ਆਇਆ।
ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡਾ ਮੇਲਾ ਪੂਰੇ ਵਧੀਆ ਤਰੀਕੇ ਨਾਲ ਸਿਰੇ ਚੜਾਇਆ ਜੀ, ਇਹਨਾਂ ਦੇ ਬਹੁਤ ਬਹੁਤ ਧੰਨਵਾਦ। ਡਾਕਟਰ ਜਗਜੀਤ ਸਿੰਘ
ਸੱਤਵੇਂ ਨੰਬਰ ਤੇ ਝੋਟਾ ਇਹ ਆਇਆ।
ਬਹੁਤ ਬਹੁਤ ਮੁਬਾਰਕਾਂ ਜੀ ਫਾਰਮਰ ਵੀਰ ਨੂੰ। ਮੰਨੋ ਜੀ
ਉਸ ਤੋਂ ਬਾਅਦ ਛੇਵਾਂ
ਪਵਨ ਪੁਨੀਆ ਜੀ ਸਨਮਾਨ ਮੇਲੇ ਵਾਲੇ ਨੂੰ ਮੰਨੋ ਜੀ। ਪਵਨ ਪੁਨੀਆ ਸੇਕਾ ਤੋਂ ਜੀ, ਮਲਕੀਤ ਸਿੱਧੂ ਮੰਗਲਾ ਜੀ, ਜੋਧਵੀਰ ਵੜੈਚ ਜਗਰੂਪ ਚੱਠਾ ਜੀ।
ਛੇਵਾਂ ਨੰਬਰ, ਬਿਲਕੁਲ ਗੋਲ ਸਰੀਰ ਦਾ ਝੋਟਾ ਆਪਾਂ ਕਹਿ ਸਕਦੇ ਹਾਂ।
ਬਹੁਤ ਬਹੁਤ ਮੁਬਾਰਕਾਂ ਜੀ ਫਾਰਮਰ ਵੀਰ ਨੂੰ, ਨਾਲ ਪੀਡੀਐਫ ਦੇ ਮੈਂਬਰ।
ਆਹ ਝੋਟਾ ਛੇਵੇਂ ਨੰਬਰ ਤੇ ਆਇਆ। ਪੀਡੀਐਫ ਜਿਹੜਾ ਚੱਲ ਰਿਹਾ ਹਰਿਆਣੇ ਦੇ ਵਿੱਚ, ਪੀਡੀਐਫ ਭੇਵਾ ਦੇ ਵਿੱਚ
ਸਰਦਾਰ ਜੋਧਵੀਰ
ਮੁਕਾਬਲਾ ਸਖਤ ਹੋਈ ਜਾਂਦਾ ਹੈ। ਪੰਜਵੇਂ ਨੰਬਰ ਤੇ ਹੈ।
ਪੁਨੀਆ ਜੀ ਸੇਖਾ ਤੋਂ ਜਗਰੂਪ ਚੱਠਾ ਜੀ ਸਨਮਾਨ ਦਿੰਦੇ ਹੋਏ ਹਰਮਨਵੀਰ ਨੂੰ ਜੀ, ਬਹੁਤ ਬਹੁਤ ਮੁਬਾਰਕਾਂ ਜੀ।
ਪੰਜਵਾਂ ਨੰਬਰ,
ਗੁਰਵਿੰਦਰ ਵੜੈਚ ਜੀ, ਸਟੇਜ ਤੇ ਆਓ ਪਲੀਜ਼। ਖਜ਼ਾਨਚੀ ਗੁਰਵਿੰਦਰ ਵੜੈਚ ਜੀ, ਬਾਈ ਜੀ ਇੱਕ ਸਟੇਜ ਤੇ ਆਓ। ਇੱਕ ਮਿੰਟ ਬਾਈ ਜੀ। ਹੈਲੋ ਘੋੜਿਆਂ ਵਾਲੇ ਲਾਡੀ ਵੀਰ ਜੀ, ਇੱਥੇ ਸਾਡੇ ਕੈਸ਼ੀਅਰ ਸਾਹਿਬ ਗੁੰਮ ਹੋ ਗਏ ਨੇ। ਗੁਰਵਿੰਦਰ ਵੜੈਚ ਜੀ ਉੱਥੇ ਹੋਣ ਤਾਂ ਭੇਜੋ ਇੱਥੇ ਪਲੀਜ਼।
ਪੰਜਵਾਂ ਨੰਬਰ ਇਹਦਾ ਸੀ।
ਇਹਦਾ ਨੰਬਰ ਨੜਿੰਨਵੇਂ।
ਸਾਡੇ ਕੈਸ਼ੀਅਰ ਸਾਹਿਬ ਲਾਪਤਾ ਹੋ ਗਏ ਨੇ ਜੀ, ਕੋਈ ਵੇਖੇ ਤਾਂ ਭੇਜੋ ਪਲੀਜ਼ ਇੱਥੇ।
ਚੌਥਾ ਨੰਬਰ ਉਹ ਦੋਸਤੋ ਤੁਸੀਂ ਦੇਖ ਸਕਦੇ ਹੋ। ਰਹਿ ਗਏ ਫਾਈਨਲ ਫਸਵੇਂ ਤਿੰਨ ਨੰਬਰ, ਇਹਦਾ ਚੌਥਾ ਨੰਬਰ ਹੈ।
ਪਵਨ ਪੁਨੀਆ ਜੀ, ਬਲਦੇਵ ਲਾਲ ਜੀ, ਜਗਰੂਪ
ਬਹੁਤ ਹੀ ਸ਼ਾਨਦਾਰ ਝੋਟਾ ਸੀ, ਜਿਹੜਾ ਰਿੰਗ ਦੇ ਵਿੱਚ ਸਭ ਤੋਂ ਵੱਡਾ ਝੋਟਾ ਸੀਗਾ ਬਾਡੀ ਵਾਈਜ਼।
ਸਿੱਧੂ ਮਾਨ
ਬਾਕੀ ਜੱਜਮੈਂਟ ਜੱਜਾਂ ਦੀ ਹੈ। ਬਾਡੀ ਵਾਈਜ਼ ਜਿਹੜਾ ਵੱਡਾ ਝੋਟਾ ਸੀ ਲੰਬਾਈ ਤੇ ਉਚਾਈ ਦੇ ਵਿੱਚ, ਬਰੀਡ ਵਾਈਜ਼ ਜੱਜਮੈਂਟ ਜੱਜਾਂ ਦੀ ਹੈ। ਚੌਥੇ ਨੰਬਰ ਇਹ ਆਇਆ ਹੈ, ਚੌਥਾ ਨੰਬਰ, ਬਹੁਤ ਸ਼ਾਨਦਾਰ ਝੋਟਾ।
ਫੋਟੋ ਖਿੱਚੋ ਯਾਰ, ਮੇਰਾ ਗਾਣਾ
ਇਹਦਾ ਚੌਥਾ ਨੰਬਰ ਰਿਹਾ ਦੋਸਤੋ, ਪੀ ਡੀ ਐਫ ਏ।
ਲੋ ਜੀ,
ਹੁਣ ਫਸਵੇਂ ਮੈਚ ਜਿਹੜੇ ਤਿੰਨ ਰਹਿ ਗਏ,
ਕੰਸੋਲੇਸ਼ਨ ਵਾਲੇ ਵੀਰ ਨੇ ਇੱਕ ਵਾਰੀ ਸਾਈਡ ਤੇ ਕਰ ਲਓ ਜੀ, ਬਾਹਰ ਕਰ ਲਓ ਜੀ ਕੰਸੋਲੇਸ਼ਨ ਵਾਲੇ ਵੀਰ ਜੀ।
ਇਹ ਸੀ ਕੰਸੋਲੇਸ਼ਨ ਵਾਲੇ। ਹੁਣ
ਜੀ ਆਪਾਂ ਫੁੱਲ ਬੰਨ੍ਹਦੇ ਨੇ, ਇੱਕ ਵਾਰੀ ਸਾਈਡ ਤੇ ਕਰ ਲਓ ਜੀ।
ਫਸਟ, ਸੈਕੰਡ, ਥਰਡ ਜਿਹੜੇ ਨੇ ਰਹਿ ਗਏ ਨੇ।
ਲਓ ਜੀ, ਇੱਕ ਵਾਰੀ ਆਪਾਂ ਫਸਟ, ਸੈਕਿੰਡ, ਥਰਡ ਵਾਸਤੇ ਤਾੜੀਆਂ ਮਾਰੋ ਜੀ,
ਤਾੜੀਆਂ ਜੀ।
ਚਾਦਰਾਂ ਲਿਆਓ ਜੀ, ਚਾਦਰਾਂ।
ਫਸਟ, ਸੈਕੰਡ, ਥਰਡ ਦੇ ਜਿਹੜੇ ਮੁਕਾਬਲੇ ਸੀ ਬਹੁਤ ਹੀ ਸਖਤ, ਉਹ ਬਾਕੀ ਨੇ ਦੋਸਤੋ। ਦੇਖੋ ਕਿਹੜੇ ਤੇ ਚਾਦਰ ਪੈਂਦੀ ਹੈ।
ਲਓ ਜੀ, ਬੋਲਦਾ ਜਿਹੜੀ ਤੀਜੀ ਪੋਜੀਸ਼ਨ ਆਈ ਹੈ, ਸ਼ੋ ਨੰਬਰ ਜੀ, ਤਾੜੀਆਂ। ਸ਼ੋ ਨੰਬਰ ਚਾਰ ਸੌ ਤਿਹੱਤਰ ਜੀ।
ਚਾਰ ਸੌ ਤਿਹੱਤਰ ਤੇ ਜਿਹੜਾ ਆ ਵੀਰਾਂ ਦਾ ਝੋਟਾ ਤੁਸੀਂ ਦੇਖ ਸਕਦੇ ਹੋ।
ਲਓ ਜੀ, ਪਵਨ ਪੁਨੀਆ ਠੇਕੇ ਤੋਂ ਜੀ, ਚਾਦਰ ਪੰਡ ਨਾਲ ਜੋਧਵੀਰ ਵੜੈਚ ਜੀ।
ਚਾਰ ਸੌ ਤਿਹੱਤਰ ਨੰਬਰ
ਠੰਡ ਲੱਗਦੀ ਯਾਰ, ਠੰਡ ਬੜੀ।
ਆ ਵੀਰਾਂ ਦਾ ਝੋਟਾ ਆਇਆ ਹੈਗਾ।
ਲੋ ਵੀ ਸਾਈਡ ਤੇ ਬਹੁਤ ਬਹੁਤ ਮੁਬਾਰਕਾਂ ਜੀ। ਕਿੱਥੋਂ ਆਇਆ ਵੀਰ? ਨਾਮ ਬੋਲੋ।
ਤੀਜੇ ਨੰਬਰ ਵਾਲਾ ਜਿਹੜਾ ਝੋਟਾ ਦੋਸਤੋ, ਇਹ ਅਡਲਟ ਕੈਟਾਗਰੀ 'ਚ ਤੀਜੇ ਨੰਬਰ ਤੇ ਸਭ ਤੋਂ ਫਸਵੇਂ ਮੁਕਾਬਲਿਆਂ ਦੇ ਵਿੱਚ ਜਿਹੜਾ ਇਹ ਝੋਟਾ ਤੁਸੀਂ ਦੇਖ ਸਕਦੇ ਹੋ ਆਇਆ ਹੈ।
ਇਹ ਜੀ ਜਗਤਾਰ ਸਿੰਘ, ਪਿੰਡ ਆਸੂ, ਜ਼ਿਲ੍ਹਾ ਸਿਰਸਾ, ਤਾੜੀਆਂ ਮਾਰੋ ਜੀ।
ਬਹੁਤ ਹੀ ਵੱਡਾ ਬਾਡੀ ਸਟਰਕਚਰ ਜਿਹੜਾ ਝੋਟੇ ਦਾ ਤੁਸੀਂ ਦੇਖ ਸਕਦੇ ਹੋ।
ਸਾਡੇ ਵੀਰ ਪਵਨ ਪੂਨੀਆ ਜੀ ਚਾਦਰ ਪਾਈ ਜੀ।
ਪੰਜਾਬ ਤੋਂ ਝੋਟਾ ਇਹ।
ਬਹੁਤ ਬਹੁਤ ਮੁਬਾਰਕਾਂ। ਤੀਜੇ ਨੰਬਰ ਤੇ ਆਇਆ ਪੀੜੀ ਇੱਥੇ ਮੇਲੇ ਦੇ ਜੀ।
ਆ ਰਹਿ ਗਏ ਫਸਵੇਂ ਮੁਕਾਬਲੇ, ਪਹਿਲਾ ਤੇ ਦੂਜਾ।
ਜਗਤਾਰ ਸਿੰਘ ਸਿਰਸੇ ਤੋਂ ਜੀ, ਪਿੰਡ ਆਸੂ, ਇਹ ਥਰਡ ਪੋਜੀਸ਼ਨ ਤੇ ਆਇਆ ਜੀ ਪੀੜੀ ਇੱਥੇ ਮੇਲੇ ਦੇ ਜੀ।
ਹੱਸੂ,
ਬਹੁਤ ਬਹੁਤ ਮੁਬਾਰਕ। ਲਓ ਜੀ,
ਪਿੰਡ ਹੱਸੂ ਸਿਰਸੇ ਤੋਂ, ਹਰਿਆਣੇ ਤੋਂ ਸੀ ਵੀਰੇ ਇਹ ਝੋਟਾ, ਹੱਸੂ ਪਿੰਡ ਤੋਂ। ਇੱਧਰ ਅੜ ਗਏ ਮੈਚ ਫਸਟ ਤੇ ਸੈਕੰਡ ਦੇ। ਆਹ ਕੁੜੀਆਂ ਦਾ ਝੋਟਾ ਵੀ ਜਿਹੜਾ ਮੁਕਾਬਲੇ ਦੇ ਵਿੱਚ ਆਇਆ ਹੋਇਆ ਹੈ। ਦੇਖੋ ਕਿਹੜੇ ਦੀ ਪੋਜੀਸ਼ਨ ਆਉਂਦੀ ਹੈ। ਧਨੌਲੇ ਵੀ ਇਹ ਚਰਚਾ 'ਚ ਰਿਹਾ ਹੈ, ਅਵਤਾਰ ਬੁੱਲ। ਸੈਕੰਡ ਕਿਹੜਾ ਆਉਂਦਾ ਦੇਖਦੇ ਹਾਂ।
ਚਲੋ ਜੀ, ਚਲੋ ਜੀ,
नंबर देखो सेकंड। आ जाओ जी, पाओ।
ਯਾਰ ਸਾਈਡ, ਮੈਨੂੰ ਸਾਈਡ ਚ ਹੋਣ ਦਿਓ ਨਾ।
साइड हो जाओ, पता नहीं अभी तो कौन सा सेकंड है, कौन सा ना भाई साहब।
ਲਓ ਜੀ,
अभी उधर उधर घूम के पावेंगे, कौन सा पावेंगे।
ਮੈਂ ਵੀ
ऐसे थोड़ी बात बनेगी, ऐसे
ਸਾਈਡ।
ਦੇਖਦੇ ਹਾਂ ਜੀ ਕਿਹੜੇ ਤੇ ਪੈਂਦੀ ਹੈ
ਲਓ ਜੀ, ਜਿਹੜੀ ਸੈਕੰਡ ਪੋਜੀਸ਼ਨ ਹੈ ਜੀ, ਸ਼ੋ ਨੰਬਰ ਜੀ, ਬੋਲਦਾ ਸ਼ੋ ਨੰਬਰ ਜੀ ਚਾਰ ਪੰਜ ਪੰਜ ਜੀ।
ਸੈਕੰਡ ਦੀ। ਸੈਕੰਡ, ਦੂਜੇ ਨੰਬਰ ਤੇ ਜਿਹੜਾ ਝੋਟਾ ਦੋਸਤੋ ਦੇਖ ਸਕਦੇ ਹੋ। ਪਹਿਲੇ ਨੰਬਰ ਵਾਲਾ ਜਿਹੜਾ ਝੋਟਾ ਧਨੌਲੇ ਵੀ ਚਰਚਾ ਦਾ ਵਿਸ਼ਾ ਰਿਹਾ ਹੈ। ਪਹਿਲੇ ਨੰਬਰ ਤੇ ਆ ਝੋਟਾ ਆਇਆ ਦੋਸਤੋ, ਆਹ ਕੁੜੀ ਜਿਹੜਾ ਝੋਟਾ ਲੈ ਕੇ ਆਈ ਸੀ।
ਇਹ ਜੀ ਜਿਹੜਾ ਸੈਕੰਡ ਨੰਬਰ ਤੇ ਝੋਟਾ ਹੈ ਜੀ, ਕਰਮਵੀਰ ਡੈਰੀ ਫਾਰਮ ਤੋਂ ਜੀ, ਸਨਾਰੀਆ ਤੋਂ ਜੀ, ਸਰਪੰਚ ਅਮਰਜੀਤ ਸਿੰਘ ਮੰਗਣਾ ਸਨਮਾਨਿਤ ਕੀਤਾ ਜੀ ਚਾਦਰ ਪਾ ਕੇ ਜੀ, ਨਾਲ ਜਗਰੂਪ ਚੱਠਾ ਜੀ, ਮਨਪ੍ਰੀਤ ਲੋਨੀ ਜੀ, ਮਲਕੀਤ ਮਲਕੀਤ ਸਿੱਧੂ ਮੰਗਣਾ ਜੀ।
ਪਹਿਲੇ ਨੰਬਰ ਤੇ ਦੋਸਤੋ ਆ ਹੈ।
ਬਹੁਤ ਬਹੁਤ ਮੁਬਾਰਕਾਂ ਜੀ ਕਰਮਵੀਰ ਡੈਰੀ ਫਾਰਮ ਨੂੰ ਸਨਾਰੀਆ ਨੂੰ ਜੀ।
ਡਾਕਟਰ।
ਜਿਹੜਾ ਅਵਤਾਰ ਬੁੱਲ ਹੈ ਦੋਸਤੋ, ਬਜਰੰਗੀ ਲਜਵਾਣੇ ਵਾਲਾ।
ਆਜਾ ਭਾਈ, ਜਿਹੜਾ YouTube ਵਾਲਾ ਦੀ।
ਫਸਟ ਪ੍ਰਾਈਜ਼ ਅਵਤਾਰ ਝੋਟਾ, ਬਜਰੰਗੀ ਲਜਵਾਣੇ ਵਾਲਾ ਬੱਚਾ। ਧਨੌਲੇ ਮੇਲੇ ਦੇ ਵਿੱਚ ਵੀ ਦੇਖਣ ਨੂੰ ਮਿਲਿਆ ਸੀ ਇਹ ਦੋਸਤੋ, ਫਸਟ ਆਇਆ। ਸੋ ਅੱਜ ਦੇ ਦੋ ਹਜ਼ਾਰ ਪੱਚੀ ਦੇ ਜਿਹੜੇ ਮੁਕਾਬਲੇ ਸੀ ਪੀਡੀਐਫਏ ਹਰਿਆਣਾ ਦੇ, ਉਹ ਸਮਾਪਤ ਹੋ ਗਏ ਨੇ।
ਇਹ ਜੀ ਸਾਡੀ ਭੈਣ ਹੈ ਜੀ ਅੰਜਲੀ ਜੀ, ਇਹ ਚੀਨ ਤੋਂ। ਤਾੜੀਆਂ ਮਾਰੋ ਇੱਕ ਵਾਰੀ ਜੀ। ਬਹੁਤ ਬਹੁਤ ਮੁਬਾਰਕ ਅੰਜਲੀ ਨੂੰ ਜੀ।
ਥੋੜਾ ਥੋੜਾ ਖੁੱਲਾ ਆ ਫਿਰ ਕਿਤੇ ਆਉਂਦੇ ਰਹੀ।
ਭਾਈ ਸਾਹਿਬ, ਥੋੜਾ।